ਤਹੋ ਜ ਸਾਡੇ ਜਿਹੜੇ ਤੋਂ ਕੈਂਡੀਡੇਟ ਸਾਹਿਬ ਸੀ ਜੀ ਆਤਮਵਿੰਦਰ ਸਿੰਘ ਜੀ ਯਾਦੂ ਸਾਹਿਬ ਉਹਨਾਂ ਦੇ ਬੜੇ ਸਤਕਾਰ ਜੋ ਸਾਡੇ ਅਨੀ ਰੋਸ਼ਾ ਜੀ ਉਹਨਾਂ ਦੇ ਪਿਛਲੇ ਸਮੇਂ 'ਚ ਪਰਿਵਾਰ 'ਚ ਦੁੱਖਦਾਈ ਜੋ ਬਹੁਤ ਹੋਈ ਸੀ ਉਹਦਾ ਮੈਂ ਦੁੱਖ ਵੀ ਸਾਂਝਾ ਕਰਨਾ ਸੀ ਤੇ ਬਾਕੀ ਕੋਈ ਉਹਨਾਂ ਨਾਲ ਵਿਚਾਰਾ ਸਾਂਝਾ ਕਰਨੀਆਂ ਚਾਣ ਪਿਛਲੀ ਅੱਜ ਕੁਝ ਮੈਂ ਤੋੜੇ ਪਿੰਡ ਦੇ ਪ੍ਰੋਗਰਾਮ ਤੇ ਆਇਆ ਸੀ ਇਪਨ ਮਾਇਸ ਪ੍ਰੋਗਰਾਮ ਤੇ ਤੇਬੀ ਹੋਰ ਦਾ ਮਾਣ ਵੜਾਇਆ ਸੀ ਤਾਂ ਕਿ ਜਦੋਂ ਵਾਲੇ ਹਾਲ ਚਾਲ ਪੁੱਛ ਕੇ ਜਾਵਾਂਗੇ ਨਾਲੇ ਪਰਿਵਾਰ ਨਾਲ ਕੋਈ ਸਾਂਝਾ ਕਰਦੇ ਆ। ਤੇ ਜਿਹੜੇ ਅੱਜ ਤੇ ਚਨੇਰੀ ਚੱਲ ਰਿਹਾ ਜਿੱਦਾਂ ਕੇ ਜੀ ਵਾਲ ਜੀ ਨੇ ਐਡੀ ਨੇ ਬੈਸਟ ਕੀਤਾ ਉਹਦੇ ਬਾਰੇ ਕੀ ਕਹਿੰਦੇ? ਉਹਦੇ ਕੋਈ ਤਾਂ ਹਲੇ ਟਿਪ ਆਫ ਦੀ ਆਈਸਬਰਗ ਹੈ ਜੀ ਕਿਉਂਕਿ ਆ ਆਮ ਆਦਮੀ ਪਾਰਟੀ ਦੀ ਸਰਕਾਰ ਦੋ ਥਾਵਾਂ ਤੇ ਹੀ ਚੱਲਦੀ ਆ। ਜੇ ਸ਼ਾਇਦ ਕਿਤੇ ਸਾਰੇ ਦੇਸ਼ 'ਚ ਹੁੰਦੀ ਤੇ ਇਹੀ ਕਪਲਾ ਸਾਰੇ ਦੇਸ਼ 'ਚ ਇੰਪਲੀਮੈਂਟ ਹੋਣਾ ਸੀ ਜਿਨ੍ਹਾਂ ਲੋਕਾਂ ਨੇ ਇਹ ਕਪਲਾ 338 ਕਰੋੜਾਂ ਦਾ ਦਿੱਲੀ 'ਚ ਕੀਤਾ ਉਹੀ ਲੋਕ ਸੇਮ ਲੋਕ ਜੇ ਉਹ ਦਿੱਲੀ 'ਚ ਚੋਰੀ ਨੇ ਤੇ ਉਹਨਾਂ ਨੇ ਪੰਜਾਬ 'ਚ ਵੀ ਚੋਰੀ ਕੀਤੀ ਤੇ ਜੇ ਦਿੱਲੀ 'ਚ ਚੋਰੀ ਨੇ ਤੇ ਪੰਜਾਬ 'ਚ ਤਾਂ ਸਾਥ ਬਣ ਨਹੀਂ ਸਕਦਾ ਔਰ ਇਹ ਗੱਲ 2022 'ਚ ਆંકੜਿਆਂ ਦੇ ਸਮੇਤ ਮੈਂ ਉਠਾਇਆ ਸੀ ਜਾਕੀ ਕਿਵੇਂ ਇੱਕ ਬ੍ਰਿੰਡ ਕੋ ਕੰਪਨੀ ਆ ਤੇ ਇੱਕ ਹੋਰ ਕੰਪਨੀ ਆ ਤਾਂ ਮੈਂ ਨਾ ਭੁੱਲਦਾ ਕਿ ਜਿਨ੍ਹਾਂ ਲੋਕਾਂ ਤੇ ਉੱਥੇ ਚੋਰੀ ਕਰਮ ਦਾ ਇਲਜ਼ਾਮ ਹੈ ਜਿਨ੍ਹਾਂ ਵਾਸਤੇ ਮੁਨਾਫਿਆਂ ਦਾ ਮਾਰਜਨ 6 ਤੋਂ 12% ਕੀਤਾ ਗਿਆ ਉਹਨਾਂ ਲੋਕਾਂ ਨੂੰ ਪੰਜਾਬ 'ਚ ਵੀ ਟੈਂਡਰ ਦਿੱਤਾ ਗਿਆ ਔਰ ਪੰਜਾਬ 'ਚ ਵੀ ਕੋਈ 500 ਕਰੋੜ ਦਾ ਘਪਲਾ ਹੋਇਆ ਔਰ ਉਸ ਘਪਲੇ 'ਚ ਇਹੀ ਦੋ ਪਾਰਟੀਆਂ ਜਿਹੜੀ ਦਿੱਲੀ 'ਚ ਸੀ ਇਹੀ ਦੋ ਲੋਕ ਜਿਹੜੇ ਆਮ ਆਦਮੀ ਪਾਰਟੀ ਦੀਆਂ ਸੱਚੀਆਂ ਖੱਪੀਆਂ ਬਾਵਾ ਨੇ ਜਿਨ੍ਹਾਂ ਦੇ ਥਰੂ ਇਹ ਪੈਸੇ ਲੈ ਕੇ ਗੁਜਰਾਤ ਦੀ ਇਲੈਕਸ਼ਨ ਪੰਜਾਬ ਦੀ ਆ ਜਿਹੜੀ 22 ਇਲੈਕਸ਼ਨ ਜਲੰਧਰ ਦੀ ਹੋਈ ਹੈ ਹਿਮਾਚਲ ਪ੍ਰਦੇਸ਼ ਦੀ ਇਲੈਕਸ਼ਨ ਔਰ ਆਮ ਆਦਮੀ ਪਾਰਟੀ ਦੀ ਫੰਡਿੰਗ 'ਚ ਬੜਾ ਅਹਿਮ ਰੋਲ ਕੋਈ ਦਿੱਲੀ ਵਾਲੇ ਚੋਰ ਫੜੇ ਗਏ ਆ ਤੇ ਪੰਜਾਬ ਵਾਲੇ ਤਾਂ ਸਾਥ ਹੋ ਨਹੀਂ ਸਕਦੇ ਤੇ ਪੰਜਾਬ ਵਾਲੇ ਵੀ ਲਿਕਸਾਈਜ਼ ਤੇ ਚੋਰ ਫੜੇ ਜਾਣੇ ਚਾਹੀਦੇ ਔਰ ਜਿੱਦੇ ਵਿੱਚ ਇੱਕ بڑا ਚੀਫ ਮਿਨਿਸਟਰ ਸਾਹਿਬ ਦਾ ਚੇਤਾ ਜਿਹੜਾ ਉਹਨਾਂ ਦਾ ਮੀਡੀਆ ਦਾ ਕੰਮ ਵੇਖਦਾ ਆਦਲ ਜਿੱਦੀ ਉਹ ਨਹਿਰ ਤੇ ਨਾਲ ਨੇੜਤਾ ਦੀ ਬੜੀ ਗੱਲ ਆ ਰਹੀ ਹੈ ਉਹ ਅੰਡਰਗਰਾਊਂਡ ਹੋ ਗਿਆ ਸੋ ਈਡੀ ਮੈਂ ਚਾਹੂੰਗਾ ਕਿ ਜੇ ਐਕਸ਼ਨ ਦਿੱਲੀ 'ਚ ਹੋਇਆ ਇੱਥੇ ਵੀ ਕਰੇ ਨਗਰ ਮੇਰਾ ਇਹ ਮੰਨਣਾ ਵੀ ਹੈ ਕਿ ਦਿੱਲੀ ਚ ਤਾਂ ਚੀਫ ਮਿਨਿਸਟਰ ਤੱਕ ਫੜ ਲਿਆ ਇੱਥੇ ਹਲੇ ਤੱਕ ਇੱਕ ਅ ਚਿੜੀ ਨੂੰ ਵੀ ਨਹੀਂ ਹੱਥ ਪਾਇਆ ਤੇ ਕਿਤੇ ਨਾ ਕਿਤੇ ਇਹ ਤਾਂ ਨਹੀਂ ਕਿ ਕਿਉਂਕਿ ਭਾਜਪਾ ਨਾਲ ਰਲ ਕੇ ਭਗਵੰਤ ਮਾਨ ਜੀ ਚੱਲ ਰਿਹਾ ਤਾਂ ਪੰਜਾਬ ਨੂੰ ਇਸ ਗੱਲ 'ਚ ਕਲੇਮ ਕਿਟ ਮਿਲ ਗਈ ਹੈ ਇਸ ਗੱਲ ਦੀ ਬੜੀ ਚਰਚਾ ਹੈ ਸੋ ਇਹ ਗੱਲ ਤਾਂ ਅ ਅਥਾਰਟੀਜ਼ ਦੱਸ ਸਕਦੀਆਂ ਨੇ ਮਗਰ ਗੱਲ ਬੜਾ ਓਪਨ ਐਂਡ ਸ਼ਟ ਕੇਸ ਹੈ ਕੇਸ ਫੋਟੋਸਟੈਟ ਕਾਪੀ ਹੈ ਔਰ ਬਣਿਆ ਵੀ ਪੰਜਾਬ ਦੀ ਪਾਲਿਸੀ ਦਿੱਲੀ 'ਚ ਔਰ ਲਾਗੂ ਬਣੀ ਪੰਜਾਬ 'ਚ ਲਾਗੂ ਬਣੀ ਦਿੱਲੀ 'ਚ ਲਾਗੂ ਪੰਜਾਬ 'ਚ ਹੋਈ ਔਰ ਅੱਜ ਵੀ ਵੇਖ ਲਓ ਉੱਥੇ ਮੈਨੂੰ ਲੱਗਦਾ 25 ਮੌਤਾਂ ਹੋ ਗਈਆਂ ਨੇ ਅੱਜ 25 ਦਾ ਫਿਗਰ ਆ ਗਿਆ ਹੈ ਸੰਗਰੂਰ 'ਚ ਚੀਫ ਮਿਨਿਸਟਰ ਸਾਹਿਬ ਦਾ ਜ਼ਿਲ੍ਹਾ ਇਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਖਜ਼ਾਨਾ ਮੰਤਰੀ ਦਾ ਉਹ ਹਲਕਾ ਔਰ ਇਹੀ ਹਾਲਾਤ ਇੱਕ ਵਾਰੀ ਕੈਪਟਨ ਮਰਿੰਦਰ ਸਿੰਘ ਦੇ ਵੇਲੇ ਅੰਮ੍ਰਿਤਸਰ ਸਾਹਿਬ ਜੇ ਤੇ ਤਰਨਤਾਰਨ ਤੇ ਮੋਤਾਂ ਹੋਈਆਂ ਸੀ ਉਦੋਂ ਇਹਨਾਂ ਨੇ ਜਾ ਕੇ ਭਗਵੰਤ ਮਾਨ ਨੇ ਕੇਜਰੀਵਾਲ ਨੇ ਹਰਪਾਲ ਚੀਮੇ ਨੇ ਐਸ ਲੀਡਰ ਆਫ ਆਪੋਜੀਸ਼ਨ ਨੇ ਗੱਲ ਕਹੀ ਸੀ ਕਿ ਇਹਦੀ ਸੀਪੀਆ ਇਨਕੁਆਇਰੀ ਹੋਣੀ ਚਾਹੀਦੀ ਕਿਉਂਕਿ ਸਰਕਾਰ ਕੁਝ ਨਹੀਂ ਕਰੂਗੀ ਅੱਜ ਮੈਂ ਇਹੀ ਕਹਿੰਦਾ ਕਿ ਭਾਈ ਉਦੋਂ ਤੁਸੀਂ ਇਹ ਲਫ਼ਜ਼ ਥੋੜੇ ਸਨ ਕਾਂਗਰਸ ਲਈ ਵਰਤੇ ਸਨ ਮੈਂ ਤਾਂ ਥੋੜੇ ਲਫ਼ਜ਼ ਚਾਹੁੰਦਾ ਹੁਣ ਲੱਗੂ ਹੋ ਜਾਣ ਕਿ ਇਨਕੁਆਇਰੀ ਹੋ ਜੇ ਇਹ ਨਕਲੀ ਸ਼ਰਾਬ ਜ਼ਹਿਰੀਲੀ ਸ਼ਰਾਬ ਆਈ ਕਿੱਥੋਂ ਸਰਕਾਰ ਦੀ ਸਰਪ੍ਰਸਤੀ ਤੋਂ ਬਿਨਾਂ ਇਹਦੀ ਸ਼ਰਾਬ ਦੀ ਵਿਕਰੀ ਨਹੀਂ ਹੋ ਸਕਦੀ ਔਰ ਇਸ ਗੱਲ ਦੀ ਇਨਕੁਆਇਰੀ ਇੰਡੀਪੈਂਡੈਂਟ ਹੋਵੇ ਤਾਂ ਤੁਸੀਂ ਵੇਖੋਗੇ ਕਈ ਇਥੋਂ ਫੜੇ ਜਾਣ ਜਿਹੜੀ ਗੱਲ ਮੈਂ ਕਹਿਣਾ ਹੁਣਾ ਸਭ ਫੜੇ ਜਾਣਗੇ ਗੱਲ ਤਾਂ ਸਮਝਦੀ ਆ ਪਰਮੀਸ਼ਵਰ ਕੇ ਦਾ ਗੀਤ ਸੁਣ ਲਿਆ ਕਰਨ ਰੋਜ਼ ਸ਼ਾਮ ਨੂੰ ਸਭ ਫੜੇ ਜਾਣਗੇ ਤੁਸੀਂ ਖੰਨਾ ਸ਼ਰਾਬ ਗੱਲਾਂ ਤਾਂ ਕਰੀ ਦੀਆ ਜੀ ਹੁਣ ਇੱਥੇ ਆਲੇਾਂ ਦਾ ਕਰਨਾ ਕੁਝ ਨਹੀਂ ਕਿਉਂਕਿ ਇੱਥੇ ਮੈਨੂੰ ਲੱਗਦਾ ਜਿਹੜੇ ਇੱਥੇ ਕੰਮ ਕਰਦੇ ਸੀ ਹੁਣ ਉਹ ਆਮ ਆਦਮੀ ਪਾਰਟੀ ਦੇ ਨਾਲ ਕੁਝ ਦੇਦੂ ਆਏ ਆ ਤੇ ਜਿਹੜਾ ਇਹਨਾਂ ਨੂੰ ਕੱਟੜ ਇਮਾਨਦਾਰਾਂ ਦੀ ਜੇਬ 'ਚ ਕੁਝ ਪਾ ਦੇਉਂਦਾ ਤੇ ਫਿਰ ਇਹ ਕੱਟੜ ਇਮਾਨਦਾਰ ਇੱਡੇ ਛਾਤਰ ਨੇ ਨਾਲੇ ਖਰਚਾ ਪਾਣੀ ਲੈ ਵੀ ਲੈਂਦੇ ਤੇ ਨਾਲੇ ਫਿਰ ਬਾਹਰ ਨਿਕਲ ਕੇ ਇਹਨਾਂ ਸਾਡੇ ਤੋਂ ਇਮਾਨਦਾਰ ਬੰਦਾ ਕੋਈ ਨਹੀਂ ਇਸ ਲਈ ਜਿੰਨੀ ਕਰਪਸ਼ਨ ਪੰਜਾਬ 'ਚ ਹੈ ਔਰ ਜੇ ਇਸ ਤਰੀਕੇ ਦੀ ਲੁੱਟ ਪੰਜਾਬ 'ਚ ਹੋ ਰਹੀ ਔਰ ਮੈਂ ਫੇਰ ਕਹਿਣਾ ਦੇਖੋ ਹਾਈ ਕੋਰਟ ਦੇ ਮੈਂ ਜਾ ਕੇ ਔਨਰੇਬਲ ਜੱਜ ਸਾਹਿਬ ਨੇ ਮਾਈਨਿੰਗ ਮਾਫੀਆ ਦੇ ਬਾਰੇ ਬੜੀ ਸਖਤ ਟਿੱਪਣੀ ਕੀਤੀ। ਔਰ ਇੱਕ ਐਸਐਸਪੀ ਦਾ ਮੈਂ ਬਾਈ ਨੇਮ ਕਹਿਣਾ ਹੁਣਾ ਵਿਵੇਕਸ਼ੀਲ ਸੋਨੀ। ਰੋਪੜ ਦਾ ਐਸਐਸਪੀ ਸੀ ਜੀ ਦੀ ਪਰਸਨਲ ਖਚਾਈ ਔਨਰੇਬਲ ਜੱਜ ਸਾਹਿਬ ਹਾਈ ਕੋਰਟ ਨੇ ਕੀਤੀ ਕਿ ਭਾਈ ਤੂੰ ਜਦ ਮਾਈਨਿੰਗ ਦਾ ਪਰਚਾ ਦਿੰਨਾ ਤੂੰ ਮਸ਼ੀਨਰੀ ਤੇ ਦਿੰਨਾ। ਬੰਦੇ ਤੇ ਨਹੀਂ ਦਿੰਦਾ। ਇਹਤ ਪਹਿਲੀ ਵਾਰੀ ਦੇਸ਼ 'ਚ ਹੋ ਰਿਹਾ ਕਿ ਐਸਐਸਪੀ ਪੰਜਾਬ ਦੀ ਪੁਲਿਸ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਦੇ ਇਸ਼ਾਰੇ ਤੇ ਕਹਿ ਰਹੀ ਹੈ ਕਿ ਇੱਥੇ ਨੇਤਾ ਦੀ ਚੋਰੀ ਮਸ਼ੀਨਰੀ ਕਰਦੀ ਹੈ ਬੰਦਾ ਨਹੀਂ ਕਰਦਾ ਔਰ ਮਸ਼ੀਨਰੀ ਚਲਾਉਂਦਾ ਕੌਣ ਜੱਜ ਸਾਹਿਬ ਨੂੰ ਇਹ ਗੱਲ ਕਹਿਣੀ ਪਈ ਔਰ ਉਸ ਐਸਐਸਪੀ ਨੂੰ ਪ੍ਰੋਮੋਟ ਕਰਕੇ ਹੁਣ ਮੋਗੇ ਲਾਤਾ ਔਰ ਉਹਨੂੰ ਮੋਗੇ ਮਾਫੀਆ ਚਲਾ ਰਿਹਾ ਹੈ ਮਾਈਨਿੰਗ ਇਸ ਲਈ ਜੋ ਵੱਡੇ ਸਰੋਤ ਆਮ ਆਦਮੀ ਪਾਰਟੀ ਦੀ ਫੰਡਿੰਗ ਦੇ ਸ਼ਰਾਬ mafia اور ਰੇਤ mafia ਜਿੰਦੇ ਇਹਨਾਂ ਨੂੰ ਹੱਥ ਪੈ ਜੇ ਰੇਤ ਵੀ ਸਸਤੀ ਹੋ ਜੂ ਤੇ ਨਕਲੀ ਸ਼ਰਾਬ ਵੇਕਣੀ ਵੀ ਬੰਦ ਹੋ ਜੂ ਚੱਤੀ ਬੀਜਪੀ ਦੇ ਰਿਲੇਂਸ ਇਹ ਦੇਖੋ ਇਹ ਗੱਲ ਮੈਂ ਕੱਲ ਵੀ ਕਹੀ ਸੀ ਕਿ ਇਹਦੇ ਚ ਕੋਈ ਦੋ ਰਹਾਵਾ ਨਹੀਂ ਕਿ ਸ਼੍ਰੋਮਣੀ ਅਕਾਲੀ ਜਲ ਤੇ ਬੀਜਪੀ ਦਾ ਪਹਿਲਾ ਸਮਝੌਤਾ ਰਿਹਾ ਇਹ ਸਭ ਨੂੰ ਪਤਾ ਔਰ ਸਰਕਾਰਾਂ ਵੀ ਰਲ ਮਿਲ ਕੇ ਅਸੀਂ ਬਣਾਉਂਦੇ ਰਹੇ ਸਮਝੌਤਾ ਬਾਦਲ ਸਾਹਿਬ ਤੇ ਵਾਜਪਾਈ ਸਾਹਿਬ ਨੇ ਹਿੰਦੂ ਸਿੱਖ ਇਕਤਾ ਦੇ ਜਿਹੜੇ ਮੈਂ ਕਹਿ ਸਕਦਾ ਵੱਡਾ ਪ੍ਰਤੀਕ ਸੀ ਉਹਨਾਂ ਨੇ ਕੀਤਾ ਸੀ ਸਮਝੌਤਾ ਫਿਰ ਵੀ ਟੁੱਟਿਆ ਕਿ ਸਮਝੌਤਾ ਇਸ ਲਈ ਟੁੱਟਿਆ ਕਿਉਂਕਿ ਪੰਜਾਬ ਇੱਕ ਕਿਸਾਨੀ ਪ੍ਰਧਾਨ ਸੂਬਾ ਪੰਜਾਬ ਦੀ ਇਕਨੋਮੀ 70% 80% ਕਿਸਾਨੀ ਤੇ ਨਿਰਭਰ ਜਦੋਂ ਕਿਸਾਨੀ ਦੇ ਉਹ ਕਾਲੇ ਕਾਨੂੰਨ ਆਏ ਉਹਨਾਂ ਕਾਲੇ ਕਾਨੂੰਨਾਂ ਦਾ ਕਿਸਾਨ ਭਰਾਵਾਂ ਨੇ ਖੇਤ ਮਜ਼ਦੂਰਾਂ ਨੇ ਮੈਂ ਕਹਿੰਦਾ ਬਹੁਤ ਵੱਡੀ ਗਿਣਤੀ ਚ ਉਹਦਾ ਵਿਰੋਧ ਹੋਇਆ ਚਲੋ ਵਿਰੋਧ ਅਸੀਂ ਵੀ ਕੀਤਾ ਮਗਰ ਜਦੋਂ ਸਾਡੀ ਨਹੀਂ ਸੁਣੀ ਗਈ ਜਦੋਂ ਵੋਟ ਪਾਉਣੀ ਸੀ ਯਕੀਨ ਚ ਪਾਰਲੀਮੈਂਟ ਚ ਕਿ ਜਾਂ ਤੁਸੀਂ ਕਿਸਾਨੀ ਲਾਜ਼ ਦੇ ਹੱਕ ਚ ਵੋਟ ਪਾ ਰਹੇ ਹੋ ਜਾਂ ਤੁਸੀਂ ਉਲਟ ਪਾ ਰਹੇ ਹੋ ਅਸੀਂ ਉਲਟ ਵੋਟ ਪਾਈ ਜਦ ਅਸੀਂ ਸਰਕਾਰ ਤੇ ਉਲਟ ਵੋਟ ਪਾ ਰਹੇ ਸੀ ਫਿਰ ਮੰਤਰੀ ਮੰਡਲ ਚ ਤਾਂ ਰਹਿਣ ਦਾ ਮਤਲਬ ਕੋਈ ਨਹੀਂ ਰਹਿ ਗਿਆ ਸੀ ਅੱਜ ਵੀ ਮੈਂ ਕਹਿੰਦਾ ਵੱਡੀ ਗੱਲ ਪੰਜਾਬ ਇਹ ਬਾਰਡਰ ਸਟੇਟ ਆ ਪੰਜਾਬ ਦਾ ਭਾਈਚਾਰਕ ਸੰਜ ਅਮਨ ਸ਼ਾਂਤੀ ਕਾਨੂੰਨ ਬਹਾਲ ਰਹਿਣਾ ਚਾਹੀਦਾ ਸੀਟਾਂ ਦਾ ਮਸਲਾ ਕੋਈ ਨਹੀਂ ਆ ਭਾਜਪਾ ਦੇ ਕੋਲ ਸਾਰਾ ਦੇਸ਼ੋ ਲੜਦੇ ਆ ਔਰ ਮੈਂ ਸਮਝਦਾ ਜੇ ਪੰਜਾਬ ਬਾਰਡਰ ਸਟੇਟ ਚੋ ਸ਼ਾਂਤੀ ਰੱਖਣਾ ਚਾਹੁੰਦੇ ਆ ਕੱਲ ਸਾਡੀ ਕੋਰ ਕਮੇਟੀ ਨੇ ਯੂਨੀਨਿਮਸਲੀ ਕਿਹਾ ਕਿ ਪੰਜਾਬ ਦੇ ਮੁੱਦੇ ਤੁਸੀਂ ਐਡਰੈਸ ਕਰ ਦਿਓ ਜਿਹਦੇ ਚ ਕਿਸਾਨੀ ਮੁੱਦਾ ਜਿਹਦੇ ਚ ਬਿਲਕਿਸ ਬਾਨੂ ਦੇ ਜੇ ਕਤਲकांड ਚ ਰੇਪ ਕੇ ਜਿਹੜੇ ਇਨਵੋਲਡ ਸੀ ਉਹਨਾਂ ਨੂੰ ਸਰਕਾਰ ਰਿਹਾ ਕਰ ਸਕਦੀ ਹੈ 10 ਸਾਲ ਬਾਅਦ 12 ਸਾਲ ਬਾਅਦ ਤੇ ਇੱਥੇ ਤਾਂ ਉਹ ਬੰਦੀ ਸਿੰਘ ਨੇ ਜਿਨ੍ਹਾਂ ਦੇ ਮਨੁੱਖੀ ਅਧਿਕਾਰਾਂ ਦਾ ਮੈਂ ਸਮਝਦਾ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੈ ਕਿਉਂਕਿ ਕੋਈ ਕਾਨੂੰਨ ਇਹ じゃ ਨਹੀਂ ਜਿੱਥੇ ਤੁਸੀਂ ਕਿਸੇ ਨੂੰ 14 ਸਾਲ ਤੋਂ ਵੱਧ ਜੇਲ੍ਹ 'ਚ ਰੱਖ ਸਕਦੇ ਹੋ ਉਹਨਾਂ ਨੂੰ 28-28 ਸਾਲ ਹੋ ਗਏ 30-30 ਸਾਲ ਹੋ ਗਏ ਜਿਨ੍ਹਾਂ ਨੇ ਜਦ ਕੋਈ ਕਾਨੂੰਨ ਹੀ ਨਹੀਂ ਕਿ ਉਹ ਜੇਲ੍ਹ 'ਚ ਰਹਿ ਸਕਦੇ ਔਰ ਮੋਤੀ ਸਾਹਿਬ ਨੇ ਆਪ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ 550 ਸਾਲਾਂ 'ਚ ਜਦੋਂ ਡੇਰਾ ਬਾਬਾ ਨਾਨਕ ਦੀ ਧਰਤੀ 'ਤੇ ਮੈਂ ਵੀ ਉੱਥੇ ਹਾਜ਼ਰ ਸਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਇਹ ਨੋਟੀਫਿਕੇਸ਼ਨ ਨੂੰ ਜਾਰੀ ਕੀਤਾ ਸੀਗਾ ਜਿੱਥੇ ਬੰਦੀ ਸਿੰਘਾਂ ਦੀ ਰਿਹਾਈ ਬਲਵੰਤ ਸਿੰਘ ਰਾਜੂਆਨਾ ਦੀ ਉਮਰ ਕੈ ਸਜਾਏ ਮੌਤ ਨੂੰ ਉਮਰ ਕੈ 'ਚ ਬਦਲਣ ਨੂੰ ਹੁਣ ਗੁਰੂ ਸਾਹਿਬ ਦੀ ਹਾਜ਼ਰੀ 'ਚ ਕੋਈ ਗੱਲਾਂ ਹੋਈਆਂ ਹੁਣ ਉਹ ਲਾਗੂ ਨਾ ਹੋ ਰਹੀਆਂ ਹੁਣ ਅਸੀਂ ਚਾਹੁੰਦੇ ਹਾਂ ਲਾਗੂ ਹੋ ਜਾਵੇ ਟ੍ਰੇਡ ਦੇਖੋ ਪੰਜਾਬ ਦੀ ਤਰੱਕੀ ਕਿਵੇਂ ਹੋਣੀ ਹੈ ਅੱਜ ਪੰਜਾਬ ਦਾ ਚਾਹੇ ਉਹਦੇ ਵਿੱਚ ਸ਼ਹਿਰੀ ਵਰਗ ਹੈ ਚਾਹੇ ਦਿਹਾਤੀ ਵਰਗ ਜਿੰਨਾ ਵੀ ਐਕਸਪੋਰਟ ਇੰਪੋਰਟ ਇਹ ਤਾਂ ਹੈ ਨਹੀਂ ਕਿ ਪਾਕਿਸਤਾਨ ਤੇ ਅਫਗਾਨਿਸਤਾਨ ਤੇ ਹੋਰ ਇਹਨਾਂ ਮੁਲਕਾਂ ਨਾਲ ਆਪਾਂ ਕੰਮ ਨਹੀਂ ਕਰ ਰਹੇ ਮਗਰ ਉਹ ਸਾਰਾ ਐਕਸਪੋਰਟ ਇੰਪੋਰਟ ਹੋ ਰਿਹਾ ਥਰੂ ਗੁਜਰਾਤ ਬਾਰਡਰ ਵਾਗਾ ਬਾਰਡਰ ਨਾਲ ਪੈਂਦਾ ਇਹ ਪੁਰਾਣਾ ਸਿਲਕ ਰੂਟ ਵੀ ਗਿਣਿਆ ਗਿਆ ਗੇਟਵੇ ਆਫ ਏਸ਼ੀਆ ਕਿਨੇ ਆ ਗਿਆ ਤੇ ਇਹ ਇਹ ਬਾਰਡਰ ਖੁੱਲਣਗੇ ਤੇ ਪੰਜਾਬ ਦੀ ਇਕਨੋਮੀ ਨੂੰ ਬੂਸਟ ਮਿਲੂਗਾ ਤੇ ਜੇ ਪੰਜਾਬ ਦੀ ਇਕਨੋਮੀ ਤਰੱਕੀ ਕਰੂਗੀ ਲੋਕ ਤਰੱਕੀ ਕਰਨਗੇ ਤੇ ਅਸੀਂ ਤਾਂ ਪੰਜਾਬ ਦੇ ਮੁੱਦੇ ਕਿਸਾਨੀ ਬੰਦੀ ਸਿੰਘ ਦੇ ਮੁੱਦੇ ਗੁਰੂ ਰਵੀਦਾਸ ਜੀ ਮਹਾਰਾਜ ਦਾ ਜਿਹੜਾ ਮੰਦਿਰ ਸੀ ਦਿੱਲੀ ਚ ਜਿਹੜਾ ਢਾਟਦਾ ਗਿਆ ਸੀਗਾ ਉਹਦੇ ਬਾਰੇ ਅੱਜ ਤੱਕ ਕੋਈ ਨਹੀਂ ਇਸ ਲਈ ਅਸੀਂ ਇਹ ਸਾਰੇ ਮੁੱਦੇ ਪੰਜਾਬ ਦੇ ਲੈ ਕੇ ਭਾਈਚਾਰੇ ਸਾਂਝ ਨੂੰ ਅਸੀਂ ਅੱਗੇ ਲੈ ਕੇ ਆਏ ਆ ਮੇਰਾ ਮੰਨਣਾ ਜੇ ਨਾ ਪੰਜਾਬ ਚ ਸ਼ਾਂਤੀ ਅਮਨ ਸ਼ਾਂਤੀ ਚਾਹੁੰਦਾ ਜ਼ਰੂਰ ਇਸ ਮੁਤਿਆਂ ਨੂੰ ਅਡਰੈਸ ਕਰ ਪੰਜਾਬ ਚ ਸ਼ਾਂਤੀ ਰਹੂਗੀ ਤੇ ਪੰਜਾਬ ਚ ਤਰੱਕੀ ਰਹੂਗੀ ਜੇ ਪੰਜਾਬ ਚ ਸ਼ਾਂਤੀ ਨਹੀਂ ਤੇ ਫਿਰ ਤਰੱਕੀ ਨਹੀਂ ਤੇ ਜੇ ਸ਼ਾਂਤੀ ਨਹੀਂ ਤੇ ਫਿਰ ਸਮਝੌਤਾ ਕਰਨਾ ਵੀ ਹੈ ਸਮਝੌਤਾ ਜੇ ਹੋਣਾ ਵੀ ਹੈ ਤੇ ਭਾਈ ਲੋਕ ਰਾਜੀ ਚਾਹੀਦੇ ਸਮਝੌਤਾ ਮੇਰਾ ਤਾਂ ਤੁਹਾਡੇ ਨਾਲ ਹੋ ਸਕਦਾ ਮਗਰ ਜੇ ਆਂਢੀ ਗੁਆਂਢੀ ਨਹੀਂ ਰਾਜੀ ਤੇ ਉਹ ਸਮਝੌਤੇ ਦਾ ਸਿੱਟਾ ਕੋਈ ਨਹੀਂ ਇਸ ਲਈ ਪੰਜਾਬ ਜਿੱਤੇ ਪੰਜਾਬੀ ਜੀਤਨ ਪੰਜਾਬੀਅਤ ਜਿੱਤੇ ਭਾਈਚਾਰਕ ਸਾਂਝ ਜਿੱਤੇ ਅਮਨ ਸ਼ਾਂਤੀ ਕਾਨੂੰਨ ਹੋਵੇ ਸਾਡਾ ਇਹ ਗੱਲ ਨੂੰ ਲੈ ਕੇ ਆ ਇਸ ਲਈ ਸਾਡਾ ਕੋਈ ਇਹ ਚ ਹੋਰ ਕੋਈ ਇਸ਼ੂਸ ਅਡਰੈਸ ਹੋ ਜਾਣ ਕਿਸਾਨਾਂ ਦੇ ਬਾਕੀ ਇਸ਼ੂ ਜੋ ਮੈਂ ਆਊਟਲਾਈਨ ਕੀਤੇ ਆ ਤੇ ਕਿਸਾਨ ਵੀ ਗੱਲ ਕਰ ਹੀ ਰਹੇ ਸੀ ਅਸੀਂ ਚਾਹੁੰਦੇ ਹਾਂ ਇਸ਼ੂ ਜਰੂਰ ਅਡਰੈਸ ਹੋਣ ਪੰਜਾਬ ਦੀ ਇਕਨੋਮੀ ਜੀ ਉਹਦਾ ਭਲਾ ਵਿਧਾਨ ਸਭਾ ਚ ਪੰਜਾਬ ਪੰਜਾਬ ਯਾਤਰਾ ਚੱਲ ਰਹੀ ਹੈ ਕੀਤਾ ਰਿਸਪੌਂਸ ਇਹ ਗੁਰੂ ਜੀ ਸਾਹਿਬ ਦੀ ਬੜੀ ಅಪਾਰ ਬਖਸ਼ਿਸ਼ ਹੈ ਜੀ ਬੜਾ ਵਧੀਆ ਗਾ ਰਿਸਪੌਂਸ ਹੈ ਔਰ ਮੈ ਲੋਕਾਂ ਦਾ ਬੜਾ ਸ਼ੁਕਰਗੁਜ਼ਾਰ ਆ ਕਿ ਜੋ ਪਿਆਰ ਸਤਿਕਾਰ ਮਾਣ ਉਹ ਬਖਸ਼ ਰਿਹਾ ਉਹਨਾਂ ਦਾ ਬਹੁਤ ਟੋਟਲ ਕੋਟ ਮੈਂ ਤਾਂ ਧੰਵਾਦੀ ਕਰ ਜਾਉਂਦਾ ਰਿਜ਼ਲਟ ਕਿਹ ਜਰੇਗੇ ਮੋਸੋ ਭਾਈ ਰਕਸ਼ਨ ਚੋ ਦੇਖੋ ਮੈਂ ਇਹਦੀ ਮਸ਼ੀਨ ਦੇ ਅੰਦਰ ਤਾਂ ਵੜਿਆ ਨਹੀਂ ਯਾਤਰੀ ਕਿਹਨੂੰ ਪਤਾ ਲੱਗ ਜੂ ਉਦੋਂ ਚੁੱਕ ਚੁੱਕੋ ਕੰਮ ਬਾਹਰ ਨਿਕਲੂਗਾ ਮਗਰ ਆਏ ਜਰੂਰ ਪਤਾ ਕਿ ਭਗਵਾਨਤ ਮਾਨ ਜੀ ਦੀ ਖੁਆਇਸ਼ ਲੋਕਾਂ ਨੇ ਪੂਰੀ ਕਰਦੇ ਨੇ 013 ਕਰ ਦੇਣਾ ਕੰਮ ਇਹਨੂੰ ਤਾਂ ਵਿਲਾ ਕਰ ਦੇਣਾ ਇਹਦਾ ਇਹਦਾ ਹੋਰ ਕਿਸੇ ਦਾ ਤਸੱਲੀ ਹੋਰੇ ਨਾ ਹੋਵੇ ਇਹਦੀ ਕਰਾ ਦੇਣਗੇ ਲੋਕ ਇੱਕ ਬਦਾਨ ਸਮਾਜ ਚ ਕਹਿੰਦੇ ਸੀਗੇ ਭੁੱਖੀ ਦੇ ਹਸੀਮ ਦੇ ਠੇਕੇ ਖੁੱਲੇ ਜਾਣੇ ਚਾਹੀਦੇ ਪੰਜਾਬ ਚੋਂ ਤੁਸੀਂ ਕੀ ਕਰਨਾ ਹੈ ਨਹੀਂ ਦੇਖੋ ਜਦੋਂ ਭਗਵਾਨ ਦੇਖੋ ਇਹ ਇੱਕ ਗੱਲ ਤੁਸੀਂ ਜਿਹੜੀ ਕੰਮ ਦੀ ਗੱਲ ਉਹ ਸਵਾਲ ਨਹੀਂ ਪੁੱਛਦੇ ਮੈਨੂੰ ਸਾਡਾ ਕੱਲ ਉਹ ਬੱਬੂ ਕੋਚਾ ਚੁੱਕਿਆ ਗਿਆ ਉਹਦਾ ਤੁਸੀਂ ਸਵਾਲ ਉਹ ਸਾਡਾ ਮੰਤਰੀ ਅਰਜੋਤ ਬਹਿ ਚੁੱਕ ਲਿਆ ਦਿੱਲੀ ਪੁਲਿਸ ਨੇ ਬੂ ਬੂ ਜੇ ਸਾਡਾ ਹੋਵੇ ਤੇ ਚੱਕ ਦਿੱਲੀ ਵਾਲੇ ਲੈਣ ਦੇ ਸਾਠ ਕਰ ਦੁਧਾਉਣਾ ਨਾ ਜਿੰਨੇ ਨੂੰ ਦਰਦ ਸਾਡਾ ਭਾਈ ਇਹ ਸਾਡੀ ਚੀਜ਼ ਹੈ ਇਹ ਪੰਜਾਬ ਦੇ ਲੋਕ ਉਹਨੂੰ ਰੋਟੀ ਖਵਾ ਖਵਾ ਇੰਨਾ ਤਗੜਾ ਕੀਤਾ ਤੇ ਚੱਕ ਕੇ ਕੋਈ ਹੋਰ ਲੈ ਪਾ ਸਾਡਾ ਪਲਾਂਟ ਕੋ ਹੋਰ ਉੱਟ ਕੇ ਲੈ ਜਾਏ ਤੇ ਸਾਨੂੰ ਤਾਂ ਦਰਦ ਹੋਣਾ ਇਸ ਲਈ ਮੇਰੇ ਵੀਰੋ ਮ ਇਹ ਜਦੋਂ ਭਗਵੰਤ ਮਾਨ ਦੀ ਸਰਕਾਰ ਹੈ ਨਾ ਜਿਹੜਾ ਮੁੱਖ ਮੰਤਰੀ ਆ ਪੈਗ ਲਾ ਕੇ ਵਿਧਾਨ ਸਭਾ 'ਚ ਆ ਸਕਦਾ ਪਾਰਲੀਮੈਂਟ 'ਚ ਆ ਸਕਦਾ ਹੈ ਸ਼ਰਾਬ ਪੀ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹਾਜ਼ਰੀ 'ਚ ਜਾ ਸਕਦਾ ਹੈ ਫਿਰ ਉਸ ਵਿਧਾਨ ਸਭਾ 'ਚ ਤੁਸੀਂ ਇਹੋ ਜਿਹੀ ਆਸ ਸੀ ਰੱਖ ਸਕਦੇ ਹੋ ਕਿ ਇਹੋ ਜਿਹੇ ਸਵਾਲ ਹੋਣਗੇ ਇਹੀ ਅਫਸੋਸ ਹੈ ਇਸ ਗੱਲ ਦਾ ਕੱਲ ਐਕਸ਼ਨ ਕਮਿਸ਼ਨ ਆਫ ਇੰਡੀਆ ਨੇ ਇੱਕ ਉਹ ਸਟੇਟਮੈਂਟ ਕੱਢੀ ਆ ਸ਼ੈ ਤੁਸੀਂ ਦੇਖੀ ਨਹੀਂ ਕਿ বিহার ਇੱਕ ਡਰਾਈ ਸਟੇਟ ਹੈ। ਔਰ ਉਸ ਡਰਾਈ ਸਟੇਟ 'ਚ ਸਭ ਤੋਂ ਵੱਧ ਸ਼ਰਾਬ ਦੀ ਜੇ ਸਪਲਾਈ ਹੋਈ ਹੈ ਉਹ ਪੰਜਾਬ ਤੋਂ ਹੋਈ ਹੈ। ਪੰਜਾਬ 'ਚ ਇੱਥੋਂ ਦੇ ਖਜ਼ਾਨਾ ਮੰਤਰੀ ਕਹਿੰਦੇ ਆਂ ਕਿ ਐਕਸਾਈਜ਼ ਵਧਾਤਾ ਐ, ਐਕਸਾਈਜ਼ ਵਧਾਤਾ। ਐਕਸਾਈਜ਼ ਵਧਾਉਣ ਦਾ ਮਤਲਬ ਕਿ ਸ਼ਰਾਬ ਦੀ ਕੰਜ਼ਮਪਸ਼ਨ ਵੱਧ ਗਈ ਹੈ, ਸ਼ਰਾਬ ਪੀਣ ਵਾਲੇ ਵੱਧ ਗਏ। ਉਹ ਇਹ ਤਾਂ ਨਹੀਂ ਕਿ ਇਕੱਲਾ ਭਗਵੰਤ ਜੀ ਸਾਰੀ ਸ਼ਰਾਬ ਪੀਂ ਜਾਂਦੇ ਠੀਕ ਆ। ਜਦੋਂ ਸ਼ਰਾਬੀ ਕਬਾਬੀ ਮੁੱਖ ਮੰਤਰੀ ਹੋ ਗਿਆ ਤੇ ਉਹਨੂੰ ਦੇਖ ਕੇ ਦੋ ਚਾਰ ਹੋਰ ਬੈਕਰ ਵਾਲੇ ਉਹ ਤਾਂ ਸੱਲੀ ਨਾਲ ਲਾ ਲੈਂਦੇ ਹੁਣ ਕਿ ਹੁਣ ਕਿਹਨੂੰ ਫੜਦਾ ਜੇ ਮੁੱਖ ਮੰਤਰੀ ਨੂੰ ਕੋਈ ਫੜਦਾ ਸ਼ਰਾਬ ਪੀਤੀ ਦਾ ਉਹ ਸੂਬਾ ਚਲਾਈ ਜਾਂਦਾ ਇੱਥੇ ਗੱਡੀ ਨੂੰ ਆਉਂ ਲਿਖਿਆ ਹੁੰਦਾ ਨਾ ਡੋਨਟ ਡਰਿੰਕ ਐਂਡ ਡਰਾਈਵ ਇੱਥੇ ਤਾਂ ਸਭ ਮਾਫ ਇੱਥੇ ਗੱਡੀ ਚਲਾਉਣ ਦੀ ਗੱਲ ਕਰਦੇ ਉਹ ਸੂਬਾ ਚਲਾਈ ਜਾਂਦਾ ਜਦੋਂ ਉਹਨੂੰ ਨਹੀਂ ਹੱਥ ਪੈਂਦਾ ਤਾਂ ਲੋਕ ਖੁਸ਼ੀ ਚ ਇੱਕ ਅੱਧਾ ਪੈਗ ਵਾਦ ਲਾ ਲੈਂਦਾ ਮਗਰ ਉਹ ਸ਼ਰਾਬ ਦੀ ਛੇਲ ਪੰਜਾਬ ਦੀ ਨਹੀਂ ਵਧੀ ਉਹ ਇਲਲੀਗਲ ਸ਼ਰਾਬ ਦੀ ਜਿਹੜੀ ਐਕਸਪੋਰਟ ਵਧ ਗਈ ਇੱਕ ਸਾਈਜ਼ ਜੇ ਵਧਿਆ ਸਰਕਾਰ ਦੀ ਕਾਰਗੁਜ਼ਾਰੀ ਦੀ ਸਰਕਾਰ ਸਮਗਲਿੰਗ ਕਰਾਉਣ ਲੱਗ ਪਈ ਹੈ ਇਸ ਗੱਲ ਦੀ ਵੀ ਜਾਂਚ ਹੋਵੇ ਆਮ ਆਦਮੀ ਪਾਰਟੀ ਦੇ ਕਾਰਕੁਨ ਆਮ ਆਦਮੀ ਪਾਰਟੀ ਦੇ ਲੀਡਰ ਮੈਂ ਤਦੇ ਕਹਿੰਨਾ ਸਭ ਤੋਂ ਵੱਡਾ ਐਕਸਾਈਜ਼ ਮਾਫੀਆ ਔਰ ਸ਼ਰਾਬ ਮਾਫੀਆ ਔਰ ਰੇਤ ਮਾਫੀਆ ਜਿਹੜੇ ਕੋਈ ਚਲਾ ਰਿਹਾ ਪੰਜਾਬ ਚਲਾ ਰਿਹਾ ਔਨਰੇਬਲ ਹਾਈ ਕੋਰਟ ਨੇ ਇਸ ਗੱਲ ਤੇ ਟਿੱਪਣੀ ਕੀਤੀ ਤੁਸੀਂ ਵੇਖੋ ਐਡਾ ਵੱਡਾ ਜਿਵੇਂ ਤੁਸੀਂ ਵਰਜਨ ਆਇਲੈਂਡ ਸੁਣੇ ਜੀ ਇਕ ਹੁੰਦਾ ਬਾਹਰਲੇ ਟੈਕ ਸੇਵਨ ਨੇ ਜਿਵੇਂ 스위스 ਅਕਾਊਂਟ ਉੱਤੇ ਜਿਹੜਾ ਮਰਜ਼ੀ ਜਾ ਕੇ ਪੈਸੇ ਜਮ੍ਹਾਂ ਕਰਾ ਦੇ ਕੋਈ ਪੁੱਛਕਿਛ ਨਹੀਂ ਕਿ ਤੁਸੀਂ ਕਾਲਾ ਧਨ ਕਮਾਇਆ ਕਿੱਥੋਂ ਆਨਰੇਬਲ ਹਾਈ ਕੋਰਟ ਨੇ ਇਸ ਗੱਲ 'ਤੇ ਟਿੱਪਣੀ ਕਰਨੀ ਕਿ ਕਹਿੰਦਾ ਜਿੱਥੋਂ ਮਰਜ਼ੀ ਰੇਤਾ ਪੁੱਟੋ ਰੇਤਾ ਚੋਰੀ ਕਰੋ ਪੰਜਾਬ 'ਚ ਆ ਕੇ ਤੁਸੀਂ 6 ਰੁਪਏ ਪਰ ਕਿਉਂਕਿ ਪੀਟ ਦੇ ਦਿਓ ਜਮ੍ਹਾਂ ਕਰਾ ਦਿਓ ਅਸੀਂ ਨਹੀਂ ਪੁੱਛਾਂਗੇ ਲੁੱਟਦਾ ਮਾਲ ਲਿਆ ਕਿੱਥੋਂ ਹਾਈ ਆਨਰੇਬਲ ਹਾਈ ਕੋਰਟ ਨੇ केजी साहब दी खिंचाई ਕੀਤੀ ਕਿ ਇਹ ਜੀ ਪਾਲਿਸੀ ਕਿਵੇਂ ਬਣ ਸਕਦੀ ਹੈ ਕਿਉਂਕਿ ਹਿਮਾਚਲ ਪ੍ਰਦੇਸ਼ ਤੋਂ ਜੰਮੂ ਕਸ਼ਮੀਰ ਤੋਂ ਜਿੱਥੋਂ ਇਲਲੀਗਲ ਮਾਈਨਿੰਗ ਆਊਟ ਆਫ ਸਟੇਟ ਦੇਣੀ ਬੈਂਡ ਹੈ ਇੱਕ ਕ੍ਰਿਮੀਨਲ ਅਫੈਂਸਰ ਪੰਜਾਬ ਕਹਿ ਰਹੀ ਹੈ ਨਹੀਂ ਲੈ ਆਓ ਸਾਨੂੰ 6 ਰੁਪਏ ਦੇ ਦਿਓ ਅਸੀਂ ਤੁਹਾਨੂੰ ਮaaf ਕਰਦੇ ਹਾਂ 6 ਰੁਪਏ ਦਾ ਘੱਟ ਮਤਲਬ ਜੇ 100 ਟਰੱਕ ਆ ਰਿਹਾ 10 ਤੋਂ 6 ਲੈਂਦੇ 90 ਟਰੱਕ ਆਪ ਦੇ ਕੋਲੋਂ ਟਪਾ ਦਿੰਦੇ ਪੈਸੇ ਦੀ ਕਮਾਈ ਕਰ ਇਸ ਕਿਸਮ ਦੀ ਲੁੱਟ ਹੋ ਰਹੀ ਹੈ ਮਤਲਬ ਕਟਰ ਬੇਈਮਾਨੀ ਜਿਹੜੀ ਕਹਿ ਸਕਦੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਥੱਲੇ ਹੋ ਰਹੀ ਹੈ ਇਸ ਲਈ ਮੈਂ ਤਾਂ ਚਾਹੂੰਗਾ ਕਿ ਅੱਜ ਜੇ ਈਡੀ ਨੇ ਕੇਜਰੀਵਾਲ ਸਾਹਿਬ ਨੂੰ ਪੈਸੇ ਮੇਰਾ ਤਾਂ ਯਾਰ ਆ ਯਾਰ ਉਹ ਮੈਂ ਕੱਲ ਵੀ ਗੱਲ ਕੀਤੀ ਕਿਤੇ ਗਲਤ ਨਾ ਸਮਝਿਓ ਮੇਰੇ ਤੋਂ ਤਾਂ ਮਾਫੀ ਮੰਗੀ ਹੈ ਮੇਰੇ ਤੋਂ ਪਿਆਰ ਆ ਸਾਡਾ ਆਪ ਵਿੱਚ ਹਾਂ ਇਹ ਜ਼ਰੂਰ ਆ ਕਿ ਇੱਥੇ ਭਗਵੰਤ ਮਾਨ ਦੀ ਇੱਕ ਸਾਜ਼ਿਸ਼ ਹੈ ਕਿ ਇਹਨੂੰ ਠੋਕ ਦਿਓ ਤਾਂ ਮੈਂ ਸਾਂਭ ਲਾਂਗਾ ਮਸਾਲਾ ਮੈਂ ਉਸ ਗੱਲ ਦੇ ਅੱਖ ਚ ਨਹੀਂ ਕਿਉਂਕਿ ਚਲੋ ਫੇਰ ਸੋਭੀ ਬੰਦਾ ਸੀ ਇਹਨੇ ਕਤੀ ਪੀਤੀ ਜੇ ਪਤਾ ਨਹੀਂ ਕਿਦਾ ਕਿਦਾ ਨੁਕਸਾਨ ਸੂਬੇ ਦਾ ਕਰ ਦੇਣਾ ਮਗਰ ਇੱਕ بڑا ਇੱਕ ਸੀਰੀਅਸ ਲੈਕਸਟਿਸ ਪੰਜਾਬ ਚ ਇਹਨਾਂ ਦੀ ਸਰਪ੍ਰਸਤੀ ਖੇਪ ਚੱਲ ਰਿਹਾ ਜਿੱਦੀ ਇੱਕ ਬੜੀ ਸੀਰੀਅਸ ਇਨਕੁਆਇਰੀ ਹੋਣੀ ਚਾਹੀਦੀ ਦੇਖੋ ਭਗਵੰਤ ਸਵਾਮੀ ਜੀ ਨੇ ਦੋ ਤਿੰਨ ਗੱਲਾਂ ਕੀਤੀਆਂ ਜਿਹਦਾ ਅਜੇ ਤੱਕ ਸਾਨੂੰ ਜਵਾਬ ਨਹੀਂ ਮਿਲਿਆ 2022 ਚ ਇਹ ਰੌਪ ਲਾਈ ਗਏ ਕਿ ਭਾਜਪਾ ਨੇ 25-25 ਕਰੋੜ ਇਨਾਂ ਦੇ ਐਮ.ਐਲ.ਆ ਨੂੰ ਖਰੀਦਣ ਲਈ ਪੈਸੇ ਦਿੱਤੇ ਬੜਾ ਸੀਰੀਅਸ ਆਰੋਪ ਹੈ ਕਿ ਕੋਈ ਚੁਣੇ ਹੋਏ ਨੁਮਾਇੰਦੇ ਨੂੰ ਲੋਕਾਂ ਦਾ ਨੁਮਾਇੰਦਾ ਲੋਕਾਂ ਨੇ ਚੁਣਿਆ ਜੇ 25 ਕਰੋੜ ਦਿੱਤੇ ਨਹੀਂ ਦਿੱਤੇ ਪੈਸੇ ਆਏ ਨਹੀਂ ਅੱਜ ਤੱਕ ਉਹਦਾ ਸਾਨੂੰ ਕੋਈ ਹਿਸਾਬ ਕਿਤਾਬ ਉਹਦਾ ਕੋਈ ਆਨਸਰ ਨਹੀਂ ਮਿਲਿਆ ਇਹਦੀ ਵੀ ਇਨਕੁਆਇਰੀ ਹੋਵੇ ਕਿ ਇਹ ਸੱਚ ਬੋਲਦਾ ਸੀ ਕਿ ਝੂਠ ਬੋਲਦਾ ਸੀ ਕਿਉਂਕਿ ਇਹਨਾਂ ਨੇ ਪੱਕਾ ਹੀ ਆਪ ਦਾ 25 ਕਰੋੜ ਦਾ ਰੇਟ ਲਾਤਾ ਫਿਰ ਇਹੀ ਗੱਲ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿਧਾਨ ਸਭਾ ਚ ਕਹੇ ਸੀ ਸੂਚਿਤ ਇਸ ਕਿਸਮ ਦਾ ਯਤ ਹੈ ਝੂਠ ਹੈ ਤੁਕੀ ਇਹਦੀ ਇਨਕੁਆਇਰੀ ਰਿਪੋਰਟ ਆਣੀ ਜੇ ਸੱਚ ਹੈ ਤੇ ਉਹਦੀ ਇਨਕੁਆਇਰੀ ਹੋ ਜੇ ਜਿਹੜਾ ਇਹ ਜੇ ਪੈਸੇ ਕਾਲਾ ਧਨ ਬਟੋਰ ਕੇ ਦੇ ਰਿਹਾ ਉਹਤੇ ਐਕਸ਼ਨ ਹੋ ਜਾਵੇ ਮਗਰ ਪੰਜਾਬ ਚ ਇਹ ਜੋ ਮਿਸ ਗਵਰਨੈਂਸ ਲਾਅ ਐਂਡ ਆਰਡਰ ਦਾ ਬੁਰਾ ਹਾਲ ਜੇਲਾ ਚੋਂ ਆ ਗੈਂਗਸਟਰ ਫੋਨ ਕਰਦੇ ਅੱਜ ਮੈਂ ਇੱਕ ਨਵਾਂ ਕੇਸ ਲਈ ਫਿਰਦਾ ਜਿਹੜਾ ਕੱਲ ਮੈਂ ਪਰਦਾ ਪਾਛ ਕਰੂੰਗਾ ਇੱਕ ਐਮਐਲਏ ਚੀਫ ਮਿਨਿਸਟਰ ਦਾ ਅਤੀ ਨਜ਼ਦੀਕੀ ਉਹਨਾਂ ਦਾ ਰਿਸ਼ਤੇਦਾਰ ਕਿਵੇਂ ਉਹਨਾਂ ਦੇ ਨਾਲ ਇੱਕ ਬੰਦਾ ਫਿਰਦਾ ਉਹਨੂੰ ਸਿਕਿਉਰਿਟੀ ਐਮ.ਐਲ.ਏ ਦੀ ਨਾਲ ਚੱਲਦੀ ਆ ਉਹਦੇ ਨਾਲ ਉਹਦੇ ਦੇ ਸੰਪਤ ਨਹਿਰਾ ਗੈਂਗਸਟਰ ਇੱਕ ਹੋਰ 파ਰਕ ਦੀਪਕ ਕਰਕੇ ਉਹਦੇ ਨਾਲ ਉਹਦਾ ਲਿੰਕ ਉਹ ਸਾਰਾ ਪਰਦਾ ਕੱਲ ਮੈਂ ਫਾਸ਼ ਕਰੂੰਗਾ ਕਿ ਇਹ ਕਿਵੇਂ ਸੀ.ਐਮ. ਹਾਊਸ ਤੋਂ ਕੀ ਕੁਝ ਨਹੀਂ ਹੋ ਰਿਹਾ ਇਸ ਲਈ ਤਾਂ ਗੈਂਗਸਟਰ ਲਾਰੈਂਸ ਬਿਸ਼ਨੋਈ ਵਰਗੇ ਬੇਖੌਬ ਹੋ ਕੇ ਦਲੇਰੀ ਨਾਲ ਇੰਟਰਵਿਊ ਦਿੰਦੇ ਤੇ ਅੱਜ ਤੱਕ ਕਿੱਥੇ ਔਰਪੋਲ ਜੇਲ੍ਹ ਦੀ ਹਾਈ ਕੋਰਟ ਤੇ ਮੰਗ ਲਈ ਰਿਪੋਰਟ ਕਿਤੇ ਅੱਜ ਤੱਕ ਉਹਦਾ ਜਵਾਬ ਕਿੱਥੇ ਆ ਸਿੱਧੂ ਮੂਸੇਵਾਲੇ ਨੂੰ ਅੱਜ ਕਿੱਥੇ ਇਨਸਾਫ ਮਿਲਿਆ ਉਹਦੇ ਬਜੂਦ ਸੁਚਿਤ ਹਾਲਾਤ ਪੰਜਾਬ ਦੇ ਇਹ ਜੇ ਬਣੇ ਆ ਲੌਲਸਨਸ ਦੇ ਕਾਰੋਬਾਰੀ ਹਰੇਕ ਕੋਈ ਇਥੇ ਹਫਤਾ ਦੇ ਰਿਹਾ ਜਾਂ ਕੋਈ ਬਸੂਲੀ ਦੇ ਰਿਹਾ ਜਾਂ ਕੋਈ ਪੈਸੇ ਦੇ ਰਿਹਾ ਆ ਵੀ ਰੰਗਦਾਰੀ ਦੇ ਰਿਹਾ ਤਾਂ ਉਹਦਾ ਕੰਮ ਚੱਲ ਰਿਹਾ ਇਹ ਹਾਲਾਤ ਪੰਜਾਬ ਦੇ ਬਣੇ ਅਸੀਂ ਚਾਹੁੰਦੇ ਆ ਕਿ ਇਹ ਲੋਕ ਸਭਾ ਇਲੈਕਸ਼ਨ ਚ ਲੋਕ ਸ਼ਾਨਫ ਨਾਲ ਫੈਸਲਾ ਲੈਣ ਔਰ ਜੇਸ ਬਦਲਾਵ ਦੇ ਨੋਤੇ ਠੱਗੇ ਜੇ ਬਚ ਜ